ਧੁੰਦ ਦਾ ਸਿਤਮ ਬਹੁਤ ਜ਼ਿਆਦਾ ਅੱਜ। ਅੱਜ ਜਿਹੜੀ ਧੁੰਦ ਆ, ਬਹੁਤ ਹੀ ਜ਼ਿਆਦਾ ਪਈ ਆ ਤੇ ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਅਸੀਂ ਪੈਲੀਆਂ ਵਿੱਚ ਤੁਰੇ ਜਾ ਰਹੇ ਹਾਂ ਤੇ ਵੇਖੋ ਤੁਸੀਂ, ਆ ਕੈਮਰੇ ਵਿੱਚ ਅੱਗੇ ਕੁਛ ਵੀ ਦਿਖਾਈ ਨਹੀਂ ਦੇ ਰਿਹਾ ਤੇ ਧੁੰਦ ਹੀ ਧੁੰਦ ਆ, ਬਹੁਤ ਜ਼ਿਆਦਾ ਸੰਘਣੀ। ਤੇ ਇਹੋ ਜਿਹੀ ਧੁੰਦ ਦੇ ਵਿੱਚ ਜਿਹੜਾ ਸਫ਼ਰ ਕਰਦੇ ਆ, ਉਹ ਬੜਾ ਧਿਆਨ ਨਾਲ ਚੱਲਣ ਤਾਂ ਕਿ ਐਕਸੀਡੈਂਟ ਤੋਂ ਬਚਾ ਸਕੇ। ਬੜੇ ਧਿਆਨ ਨਾਲ ਚੱਲਣ, ਓਵਰਟੇਕ ਨਾ ਕਰਨ। ਜੇ ਕਿਸੇ ਸੰਦ 'ਤੇ ਕੋਈ ਜਾ ਰਿਹਾ ਵਾ ਤਾਂ ਉਹਦੇ ਮਗਰ ਮਗਰ ਹੀ ਚੱਲਣ, 15-20 ਫੁੱਟ ਦਾ ਫਾਸਲਾ ਬਣਾ ਕੇ ਚੱਲਣ। ਤੇ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਗਾ ਤੇ ਸਫ਼ਰ ਕਰਨ ਤੋਂ ਬਚੋ, ਕਿਉਂਕਿ ਧੁੰਦ ਬਹੁਤ ਜ਼ਿਆਦਾ ਅੱਜ। ਤੇ ਆਪਣੀ ਸੇਫਟੀ ਰੱਖੋ, ਛੋਟੇ ਬੱਚਿਆਂ ਨੂੰ ਆਪਣਾ ਤੁਸੀਂ ਬਚਾ ਕੇ ਰੱਖੋ ਠੰਡ ਤੋਂ। ਤੇ ਹੋਰ ਵੀ ਜਿਹੜਾ ਕੋਈ ਜ਼ਰੂਰੀ ਕੰਮ ਆ ਤਾਂ ਜਾਓ, ਤੇ ਜੇ ਨਹੀਂ ਜ਼ਰੂਰੀ ਕੰਮ ਤੇ ਸਫ਼ਰ ਨੂੰ ਟਾਲ ਦਿਓ, ਕਿਉਂਕਿ ਜਾਨ ਨਾਲੋਂ ਕੀਮਤੀ ਹੋਰ ਕੁਛ ਵੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।